ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵੀਰ ਦਾ ਨਾਮ ਲਖਵਿੰਦਰ ਸਿੰਘ, ਸੁਪੁੱਤਰ ਤਾਰਾ ਸਿੰਘ। ਇਹ ਵੀਰ ਪਿੰਡ ਬਾਦੀਆ, ਜ਼ਿਲ੍ਹਾ ਸੀ੍ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਹੈ ਤੇ ਤੁਹਾਨੂੰ ਇਹਦੇ ਘਰ ਦੇ ਹਾਲਾਤ ਵਿਖਾਉਂਦੇ ਆ ਤੇ ਇਸ ਵੀਰ ਦੀ ਮਦਦ ਦੀ ਅਪੀਲ ਲਈ ਇਹ ਵੀਡੀਓ ਬਣਾ ਰਹੇ ਆ। ਸੋ ਦੋਸਤੋ, ਵੱਧ ਤੋਂ ਵੱਧ ਇਸ ਵੀਰ ਦੀ ਮਦਦ ਕਰਿਓ ਤੇ ਤੁਸੀਂ ਆਪ ਹੀ ਇਸ ਵੀਰ ਦੀ ਜ਼ਬਾਨੀ ਸੁਣ ਲਓ।
ਹਾਂਜੀ ਭਾਜੀ, ਮੇਰੀ ਮਿੰਨਤ ਆ, ਮੇਰੀ ਫਰਿਆਦ ਆ, ਮੈਂ ਜੋ ਘਰ ਦਾ ਸੇਰ ਪੂਣੀ ਵੇਚ ਕੇ ਆਪਦੇ ਉੱਤੇ ਲਾ ਚੁੱਕਾ ਤੇ ਹੁਣ ਮੈਂ ਬਹੁਤ ਦੁਖੀ ਹਾਂ। ਮੈਂ ਮੰਜੀ ਤੇ ਬੈਠਾ, ਕਾਰੋਬਾਰ ਕਰਨ ਨਹੀਂ ਜੋਗਾ ਤੇ ਜਿੰਨੀ ਜੋਗੇ ਤੁਸੀਂ ਮੇਰੀ ਸਹਾਇਤਾ ਕਰੋ ਤੇ ਮੇਰੇ ਤੇ ਮਹਾਰਾਜ ਦੀ ਕਿਰਪਾ ਕਰੋ। ਮੈਂ ਤੁਹਾਡੇ ਸਿਰ ਤੇ ਆ ਮੇਰਾ ਭਰਾ, ਮੇਰੇ ਤੋਂ ਕੋਈ ਕਾਰੋਬਾਰ ਨਹੀਂ ਹੈਗਾ। ਜੋ ਘਰ ਦਾ ਸਮਾਨ ਹੀ ਮੈਂ ਵੇਚ ਕੇ ਚੰਡੀਗੜ੍ਹ PGI ਤੋਂ ਇਲਾਜ ਕਰਾਇਆ। ਹੁਣ ਬਹੁਤ ਹਾਲਾਤ ਮਾੜੇ ਆ ਤੇ ਬੜੇ ਔਖੇ ਦਿਨ ਕੱਢਣ ਦੇ, ਦਵਾਈ ਤੋਂ ਵੀ ਬੈਠੇ ਆ। ਬਾਕੀ ਆ ਤੁਹਾਡੇ ਸਾਹਮਣੇ ਆ ਸਾਰਾ ਕੁਝ, ਕੋਈ ਪ੍ਰੂਫ ਨਹੀਂ, ਕੋਈ ਕੁਛ ਨਹੀਂ ਛੱਡਿਆ। ਵੇਖ ਲਓ ਜੀ, ਮੈਂ ਖਾ ਖਾ ਕੇ ਦਵਾਈਆਂ ਉਲਝ ਗਿਆ ਤੇ ਆਪਦੀ ਜ਼ਿੰਦਗੀ ਤੋਂ ਵੀ ਬੜਾ ਪਰੇਸ਼ਾਨ ਆ। ਤੇ ਜਿੰਨੀ ਹੋ ਸਕੇ ਮੇਰੀ ਗਰੀਬ ਦੀ ਬਾਂਹ ਫੜੋ ਤੇ ਮੇਰੀ ਮਦਦ ਕਰੋ। ਮੇਰੀ ਮਿੰਨਤ ਆ, ਮੇਰਾ ਤਰਲਾ ਹੈ। ਮੈਂ ਇਹੋ ਹੀ ਤੁਹਾਡੇ ਅੱਗੇ ਹੱਥ ਜੋੜਦਾ ਕਿ ਮੇਰੀ ਮਦਦ ਕਰੋ ਮੇਰੇ ਭਾਜੀ। ਮੈਂ ਬਹੁਤ ਗਰੀਬ ਬੰਦਾ, ਔਖਾ ਹੋਇਆ ਪਿਆ। ਮੈਂ PGI 'ਚੋਂ ਇਲਾਜ ਕਰਾਉਣਾ, ਬਹੁਤ ਪੈਸਾ ਲੱਗਾ। 2 ਸਾਲ ਹੋ ਗਏ ਮੈਨੂੰ ਮੰਜੀ ਤੇ ਬੈਠੇ ਨੂੰ। ਹੁਣ ਮੇਰੇ ਕੋਲ ਭਾੜਾ ਕਿਰਾਇਆ ਨਹੀਂ ਹੈਗਾ ਜਿਹੜਾ ਮੈਂ PGI 'ਚ ਜਾ ਕੇ ਆਪਦੀ ਦੂਹਰੀ ਅਰ ਜਾਂਚ ਕਰਾਉਣਾ। ਤੇ ਇਸ ਭਰਾ ਨੂੰ ਮੈਂ ਮਿਲਿਆ ਤੇ ਮਿੰਨਤ ਕੀਤੀ ਵੀ ਮੇਰੇ ਵਾਸਤੇ ਕੁਛ ਨਾ ਕੁਛ ਆਪਾਂ ਭਰਾਵਾਂ ਨੂੰ ਮਿੰਨਤ ਤਰਲਾ ਮੈਂ ਹੀ ਕਰਦਾ। ਜੇ ਕਿਸੇ ਭੈਣ ਭਰਾ ਦੇ ਮਨ ਮਿਹਰ ਪੈ ਜੇ ਤੇ ਮੇਰੇ ਬੱਚਿਆਂ ਬਦਲੇ ਮੇਰੀ ਦਵਾਈ ਜੋਗੇ ਕੋਈ ਰਹਿਮਤ ਕਰ ਦੇਵੇ ਤੇ ਮੈਂ ਸਾਰੀ ਜ਼ਿੰਦਗੀ ਉਹਦਾ ਦੇਣ ਨਹੀਂ ਦੇ ਸਕਦਾ। ਇਸ ਵਕਤ ਮੈਂ ਬਹੁਤ ਔਖਾ ਹਾਂ ਤੇ ਬਹੁਤ ਦੁਖੀ ਹਾਂ। ਜਿੰਨੀ ਵੀ ਹੋਵੇ ਮੇਰੇ ਭਰਾ ਮੇਰੀ ਮਦਦ ਕਰੋ, ਮੇਰੇ ਬੱਚਿਆਂ ਬਦਲੇ ਮੇਰੀ ਜ਼ਿੰਦਗੀ ਬਚ ਜੇ। ਮੇਰੀ ਧੀ ਆ, ਮੇਰਾ ਇੱਕ ਪੁੱਤ ਆ ਤੇ ਮੈਂ ਬਹੁਤ ਪਰੇਸ਼ਾਨ ਹੋਇਆ ਪਿਆ ਤੇ ਬੜਾ ਔਖਾ ਹਾਂ।
ਹਾਂਜੀ ਦੋਸਤੋ, ਤੁਸੀਂ ਆਪ ਹੀ ਵੀਰ ਦੀ ਜ਼ਬਾਨੀ ਸੁਣ ਲਈ ਆ ਵੀ ਕਿੰਨਾ ਦਿਲੋਂ ਵੀਰ ਦੇ ਦਰਦ ਭਰਿਆ ਪਿਆ, ਨਹੀਂ ਤੇ ਕੌਣ ਕਿਸੇ ਦੇ ਇੱਦਾਂ ਤਰਲੇ ਮਿੰਨਤਾਂ ਕਰਦਾ। ਸੋ ਦੋਸਤੋ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਇਸ ਵੀਰ ਦੀ ਵੱਧ ਤੋਂ ਵੱਧ ਮਦਦ ਹੋ ਸਕੇ। ਸੋ ਧੰਨਵਾਦ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।